ਅੰਮ੍ਰਿਤਸਰ ਪੁਲਿਸ ਨੇ 30 ਲੱਖ ਦੀ ਲੁੱਟ ਦੀ ਇੱਕ ਵੱਡੀ ਵਾਰਦਾਤ ਨੂੰ ਹੱਲ ਕਰਨ ਦਾ ਦਾਅਵਾ ਪੇਸ਼ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਤਿੰਨ ਦੋਸ਼ੀ ਕਾਬੂ ਕੀਤੇ ਨੇ। ਤਾਂ ਦਿਨ ਦਿਹਾੜੇ ਹੋਈ ਇਸ ਵਾਰਦਾਤ ਨਾਲ ਕਾਨੂੰਨ ਵਿਵਸਥਾ ਦੇ ਸਵਾਲੀਆ ਨਿਸ਼ਾਨ ਖੜੇ ਹੋਏ ਸਨ, ਲੇਕਿਨ ਵਧੀਆ ਕਾਰਗੁਜ਼ਾਰੀ ਅੰਮ੍ਰਿਤਸਰ ਪੁਲਿਸ ਵੱਲੋਂ ਕੀਤੀ ਗਈ ਤਾਂ ਤਿੰਨ ਦੋਸ਼ੀ ਕਾਬੂ ਕੀਤੇ ਗਏ ਨੇ, ਜਿਨ੍ਹਾਂ ਪਾਸੋਂ ਤਕਰੀਬਨ 29 ਲੱਖ 50 ਹਜ਼ਾਰ ਰੁਪਇਆ ਵੀ ਬਰਾਮਦ ਕੀਤਾ ਗਿਆ ਹੈ। ਤਾਂ ਪਹਿਲੀ ਵਾਰ ਵੇਖਣ ਨੂੰ ਮਿਲਿਆ ਹੈ ਕਿ ਇਸ ਵੱਡੇ ਲੈਵਲ ਤੇ ਜਿਸ ਤਰ੍ਹਾਂ ਲੁੱਟ ਹੋਈ ਔਰ ਇਸ ਵੱਡੇ ਲੈਵਲ ਤੇ ਰਿਕਵਰੀ ਵੀ ਕੀਤੀ ਗਈ। ਸਾਡੇ ਨਾਲ ਏਸੀਪੀ ਸੁਰਿੰਦਰ ਸਿੰਘ ਮੌਜੂਦ ਨੇ। ਸਰ, ਬਹੁਤ ਜ਼ਿਆਦਾ ਹਾਈ ਪ੍ਰੋਫਾਈਲ ਮਾਮਲਾ ਸੀ ਕਿ 30 ਲੱਖ ਦੀ ਲੁੱਟ ਹੋਈ, ਡਿਟੇਲ ਕੀ ਹੈ, ਸਾਂਝੀ ਕਰੋ ਤਾਂ ਕਿ ਲੋਕ ਜਾਣ ਸਕਣ।
ਬਿਲਕੁਲ ਜੀ ਸੁਮਿਤ ਜੀ, ਇਹ ਬੜੀ ਇੱਕ ਸਨਸਨੀਖੇਜ ਵਾਰਦਾਤ ਹੋਈ ਸੀ ਔਰ ਵਾਰਦਾਤ ਵੀ ਇਹ 6 ਜੂਨ ਵਾਲੇ ਦਿਨ ਹੋਈ ਸੀ ਔਰ ਉਹਦੇ ਵਿੱਚ ਇਹ ਜਿਹੜਾ ਕੁਲਵੰਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਹੈ, ਇੱਥੇ ਚੌਂਕ ਫਰੀਦ ਦੇ ਵਿੱਚ ਰਹਿੰਦਾ ਆ, ਇਹਦੇ ਨਾਲ 30 ਲੱਖ ਰੁਪਏ ਦੀ ਜਿਹੜੀ ਆ ਖੋਹ ਹੋਈ ਸੀ। ਇਹ ਆਪਣੀ ਐਕਟਿਵਾ ਤੇ ਲੈ ਕੇ ਆ ਰਿਹਾ ਸੀ। ਇਹ ਸੇਠੀ ਫੋਰੈਕਸ ਦੇ ਨਾਂ ਦੇ ਉੱਤੇ ਰੇਲਵੇ ਸਟੇਸ਼ਨ ਲਾਗੇ ਆਪਣੀ ਇੱਕ ਸ਼ਾਪ ਚਲਾਉਂਦਾ ਆ। ਉੱਥੋਂ 30 ਲੱਖ ਰੁਪਇਆ ਲੈ ਕੇ ਔਰ ਐਕਟਿਵਾ ਤੇ ਲੈ ਕੇ ਆਪਣੇ ਘਰ ਲੈ ਕੇ ਆ ਰਿਹਾ ਸੀ। ਘਰ ਦੇ ਬਾਹਰ ਜਦੋਂ ਇਹਨੇ ਐਕਟਿਵਾ ਲਾਈ, ਪਿੱਛੋਂ ਦੋ ਬੰਦੇ ਆਏ ਮੋਟਰਸਾਈਕਲ ਦੇ ਉੱਤੇ ਸਪਲੈਂਡਰ ਦੇ ਔਰ ਇਹਦੇ 30 ਲੱਖ ਰੁਪਏ ਦਾ ਵਾਲਾ ਬੈਗ ਜਿਹੜਾ ਸੀ ਉਹ ਖੋਹ ਕੇ ਲੈ ਗਏ ਸੀ। ਔਰ ਉਹ ਬਿਲਕੁਲ ਬਲਾਈਂਡ ਕੇਸ ਸੀ। ਉਸ ਵੇਲੇ ਸਾਨੂੰ ਕੁਝ ਵੀ ਮੌਕੇ ਦੇ ਉੱਤੇ ਕਲੂ ਨਹੀਂ ਸੀ ਮਿਲ ਰਿਹਾ, ਪਰ ਫਿਰ ਅਸੀਂ ਸਾਡੀਆਂ ਮਾਨਯੋਗ ਸੀਪੀ ਸਰ ਔਰ ਮਾਨਯੋਗ ਆਪਣਾ ਏਡੀਸੀਪੀ ਸਾਡੇ ਵਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਸਾਰੀਆਂ ਟੀਮਾਂ ਤਿਆਰ ਕੀਤੀਆਂ। ਟੀਮਾਂ ਤਿਆਰ ਕਰਕੇ ਇਹਦੇ ਵਿੱਚ ਅਸੀਂ ਵੱਖ-ਵੱਖ ਪਹਿਲੂਆਂ ਤੇ ਜਦੋਂ ਇਹਦੀ ਤਫਤੀਸ਼ ਕੀਤੀ ਤੇ ਸਾਨੂੰ ਇਹਦੇ ਵਿੱਚ ਬੜੀ ਵਧੀਆ ਕਾਮਯਾਬੀ ਮਿਲੀ ਔਰ ਅਸੀਂ ਵਿਦਇਨ 24 ਆਵਰ ਜਿਹੜੀ ਹੈ ਇਹ ਵਾਰਦਾਤ ਟਰੇਸ ਵੀ ਕੀਤੀ ਔਰ ਅਸੀਂ ਇਹਦੇ ਵਿੱਚ ਤਿੰਨੇ ਦੋਸ਼ੀ ਵੀ ਗ੍ਰਿਫਤਾਰ ਕਰ ਲਏ ਆ ਔਰ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਵੀ ਆਪਾਂ ਰਿਕਵਰ ਕਰ ਚੁੱਕੇ ਹਾਂ ਔਰ 30 ਲੱਖ ਦੇ ਵਿੱਚੋਂ 29 ਲੱਖ 50 ਹਜ਼ਾਰ ਰੁਪਇਆ ਵੀ ਰਿਕਵਰ ਕੀਤਾ ਆ ਔਰ ਜਿਹੜਾ ਉਹਦੇ ਵਿੱਚ ਇਹਨਾਂ ਨੇ ਇਹਦੇ ਵਿੱਚ 12,000 ਰੁਪਏ ਦਾ ਇੱਕ ਮੋਟਰਸਾਈਕਲ ਖਰੀਦ ਕੀਤਾ ਸੀ, ਉਹ ਵੀ ਆਪਾਂ ਰਿਕਵਰ ਕਰ ਲਿਆ ਜੀ।
ਸਰ, ਇਹ ਕੌਣ ਸੀ ਬੰਦੇ ਜਿਨ੍ਹਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਿਵੇਂ ਪੁਲਿਸ ਨੇ ਕ੍ਰੈਕਡਾਊਨ ਕੀਤਾ ਸੀ?
ਬੇਸਿਕਲੀ ਇਹ ਬੰਦੇ ਜਿਹੜੇ ਨੇ, ਇਹ ਇੱਕ ਤਾਂ ਇਹਦਾ ਵਰਕਰ ਹੀ ਸੀ। ਇਹਦੀ ਦੁਕਾਨ ਦੇ ਉੱਤੇ ਚਾਰ ਬੰਦੇ ਕੰਮ ਕਰਦੇ ਸੀ, ਜਿਨ੍ਹਾਂ ਵਿੱਚੋਂ ਇੱਕ ਦੀਪਕ ਨਾਮ ਦਾ ਵਿਅਕਤੀ ਵੀ ਸੀ। ਇਹ ਦੀਪਕ ਨਾਮ ਦੇ ਵਿਅਕਤੀ ਨੇ ਆਪਣੇ ਦੋ ਸਾਥੀਆਂ ਨਾਲ ਰਲ ਕੇ ਇਹ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨੇ ਆਪਣੇ ਸਾਥੀਆਂ ਨੂੰ ਨਾਲ ਰਲਾ ਲਿਆ ਔਰ ਕਰੀਬ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਇਹਨਾਂ ਦੀ ਇਹ ਵਿਉਂਤਬੰਦੀ ਬਣ ਚੁੱਕੀ ਸੀ ਵੀ ਇਹ ਜਲਦੀ ਅਮੀਰ ਬਣਨਾ ਚਾਹੁੰਦੇ ਸੀ। ਇਹ ਦੀਪਕ ਨੂੰ ਪਤਾ ਸੀ ਵੀ ਇਹਦੇ ਮਾਲਕ ਦੇ ਕੋਲ ਕਾਫੀ ਪੈਸਾ, ਕਿਉਂਕਿ ਇਹ ਮਨੀ ਐਕਸਚੇਂਜ ਦਾ ਕੰਮ ਕਰਦਾ ਆ ਔਰ ਕਾਫੀ ਪੈਸਿਆਂ ਦਾ ਆਦਾਨ ਪ੍ਰਦਾਨ ਹੁੰਦਾ ਆ। ਔਰ ਉਸ ਦਿਨ ਵੀ ਇਹਨੇ ਦੀਪਕ ਨੂੰ ਜਦੋਂ ਫੋਨ ਕੀਤਾ ਵੀ ਤੂੰ ਮੇਰੀ ਸ਼ਾਪ ਤੇ ਆ, ਮੈਨੂੰ ਉੱਥੇ ਪੇਮੈਂਟ ਆਉਣੀ ਆ, ਪੇਮੈਂਟ ਲੈ ਕੇ ਜਾਣੀ ਆ ਮੈਂ, ਤੇ ਇਹਨੇ ਫਿਰ ਦੀਪਕ ਨੇ ਆਪਣੇ ਦੋਸਤਾਂ ਨੂੰ ਅਗਾਂਹ ਕੰਟੈਕਟ ਕੀਤਾ ਔਰ ਇਹ ਸਾਰੀ ਇਹਨਾਂ ਨੇ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲੀ ਸਾਰੀ ਜਿਹੜੀ ਹੈ ਇਹਨਾਂ ਨੇ ਪਲੈਨਿੰਗ ਤਿਆਰ ਕੀਤੀ। ਦੀਪਕ ਜਦੋਂ ਇਹ ਬਜ਼ੁਰਗ ਜਿਹੜਾ ਕੁਲਵੰਤ ਹੈ ਆਪਣੀ ਦੁਕਾਨ ਤੋਂ ਉੱਤੋਂ ਕੈਸ਼ ਲੈ ਕੇ ਤੁਰਿਆ, ਦੀਪਕ ਨੇ ਉਹਨਾਂ ਨੂੰ ਆਪਣੇ ਸਾਥੀਆਂ ਨੂੰ ਦੱਸ ਦਿੱਤਾ ਔਰ ਉਹਨਾਂ ਨੇ ਉਹਦਾ ਪਿੱਛਾ ਕਰਦੇ ਹੋਏ ਘਰ ਦੇ ਬਾਹਰ ਆਣ ਕੇ ਉਹਦਾ ਬੈਗ ਜਿਹੜਾ ਇਹ ਖੋਹ ਕੇ ਲੈ ਗਏ।
ਤੇ ਦੀਪਕ ਤੇ ਬਾਕੀ, ਦੀਪਕ ਕੱਲਾ ਦੀ ਦੁਕਾਨ ਤੇ ਕੰਮ ਕਰਦਾ ਸੀ ਕਿ ਬਾਕੀ ਦੋਨੋਂ ਵੀ ਕੰਮ ਕਰਦੇ ਸੀ?
ਨਹੀਂ, ਦੀਪਕ ਕੰਮ ਕਰਦਾ ਸੀ। ਵੈਸੇ ਉਹਦਾ ਟੋਟਲ ਚਾਰ ਬੰਦੇ ਉੱਥੇ ਕੰਮ ਕਰਦੇ ਆ, ਪਰ ਉਸ ਦਿਨ ਦੀਪਕ ਹੀ ਆਇਆ ਸੀ ਦੁਕਾਨ ਦੇ ਉੱਤੇ। ਔਰ ਇਹਦੇ ਨਾਲ ਜਿਹੜੇ ਦੂਸਰੇ ਦੋ ਦੋਸ਼ੀ ਨੇ, ਇੱਕ ਸ਼ਿਵਮ ਆ, ਇੱਕ ਵਿਨਾਂਸ਼ੂ ਆ। ਜਿਹੜੇ ਬੰਦੇ ਇੱਕ ਤਾਂ ਇਹਦੇ ਏਰੀਏ ਦਾ ਰਹਿਣ ਵਾਲਾ, ਇੱਕ ਜੋੜੇ ਫਾਟਕਾਂ ਦਾ ਰਹਿਣ ਵਾਲਾ ਜੀ।
ਤੇ ਸਰ, ਇਹ ਬਾਹਰ ਜਾਣ ਦੀ ਫਿਰਾਕ 'ਚ ਸੀਗਾ ਕਿ ਬਾਹਰ ਭੱਜ ਜਾਂਗੇ ਅਸੀਂ ਪੈਸੇ ਲੁੱਟ ਕੇ?
ਹਾਂਜੀ, ਹਾਂਜੀ, ਜਿਹੜੇ ਦੋ ਸਾਥੀਆਂ ਨੇ ਇਹਨਾਂ ਨੇ, ਜਿਹੜੇ ਇਹਦੇ ਸਾਥੀ ਅਸੀਂ ਫੜੇ ਆ ਦੀਪਕ ਦੇ, ਇਹ ਇਸੇ ਫਰਾਕ 'ਚ ਸੀ ਵੀ ਅਸੀਂ ਪੈਸੇ ਵੰਡ ਕੇ ਤੇ ਸ਼ਹਿਰ ਛੱਡ ਕੇ ਭੱਜ ਜਾਣਾ ਆ, ਅਸੀਂ ਕਿਤੇ ਬਾਹਰ ਹੀ ਚਲੇ ਜਾਣਾ ਆ। ਔਰ ਇਹ ਇਸੇ ਕੰਮ 'ਚ ਤੁਰੇ ਫਿਰਦੇ ਸੀ ਵੀ ਜਲਦੀ ਜਲਦੀ ਆਪਾਂ ਪੈਸੇ ਵੰਡੀਏ ਔਰ ਜਾਈਏ। ਔਰ ਸਾਡੀਆਂ ਟੀਮਾਂ ਨੇ ਜਦੋਂ ਟੈਕਨੀਕਲੀ ਅਸੀਂ ਸੀਸੀਟੀਵੀ ਫੁਟੇਜ ਖੰਗਾਲੇ, ਕੋਈ ਇਹਨਾਂ ਦੇ ਨੰਬਰ ਸਾਨੂੰ ਟਰੇਸ ਹੋਏ ਮੋਟਰਸਾਈਕਲ ਦੇ, ਪਲੱਸ ਜਦੋਂ ਟੈਕਨੀਕਲੀ ਅਸੀਂ ਇਹਦੀ ਤਫਤੀਸ਼ ਕੀਤੀ ਔਰ ਸਾਨੂੰ ਦੀਪਕ ਦੇ ਉੱਤੇ ਪਹਿਲਾਂ ਸ਼ੱਕ ਗਿਆ। ਜਦੋਂ ਦੀਪਕ ਤੇ ਸ਼ੱਕ ਗਿਆ, ਅਸੀਂ ਦੀਪਕ ਨੂੰ ਜਦੋਂ ਚੈੱਕ ਕੀਤਾ, ਉਹ ਸਾਰੀ ਜਿਹੜੀ ਕਹਾਣੀ ਜਿਹੜੀ ਉਹ ਕਲੀਅਰ ਹੋ ਗਈ। ਫਿਰ ਅਸੀਂ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਮੁੜ ਕੇ ਇਸ ਕੇਸ 'ਚ
ਸੀਸੀਟੀਵੀ ਵਾਲੇ ਕੈਮਰੇ ਵੀ ਕੋਈ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ?
ਖਰਾਬ ਕਰਨ ਦੀ ਕੋਸ਼ਿਸ਼, ਮਤਲਬ ਕਹਿਣ ਦਾ ਨੇ ਆਪਣੇ ਮਾਲਕ ਨੂੰ ਇਹ ਗੱਲ ਕਹਿ ਦਿੱਤੀ ਦੀਪਕ ਨੇ ਵੀ ਸੀਸੀਟੀਵੀ ਜਿਹੜੇ ਕੈਮਰੇ ਚੱਲ ਨਹੀਂ ਰਹੇ। ਉਹਨੇ ਉਹਨਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਵੀ ਕੈਮਰਿਆਂ ਦੇ ਵਿੱਚੋਂ ਕੋਈ ਕਲੂ ਨਿਕਲ ਸਕਦਾ, ਇਸ ਕਰਕੇ ਉਹਨੇ ਇਹ ਗੱਲ ਕਹੀ ਵੀ ਕੈਮਰੇ ਖਰਾਬ ਨੇ। ਜਦ ਕਿ ਕੈਮਰੇ ਚੱਲਦੇ ਸੀ ਔਰ ਕੈਮਰਿਆਂ ਦੇ ਵਿੱਚੋਂ ਆਪਾਂ ਸਾਰੀ ਕਹਾਣੀ ਜਿਹੜੀ ਕਲੀਅਰ ਕੀਤੀ।
ਪਰ ਪੁਲਿਸ ਵਾਸਤੇ ਕਿੰਨਾ ਔਖਾ ਸੀ ਇਸ ਤਰ੍ਹਾਂ ਦੇ ਕੇਸ ਨੂੰ ਟਰੇਸ ਕਰਨਾ, ਕਿਉਂਕਿ ਜਿਸ ਤਰੀਕੇ ਨਾਲ ਜਿਹੜਾ ਦੋਸ਼ੀ ਆ ਉਹ ਵਿੱਚ ਹੀ ਤੁਹਾਡੇ ਤੁਰੀ ਫਿਰਦਾ ਸੀ ਔਰ ਪੁਲਿਸ ਇਨਵੈਸਟੀਗੇਟ ਕਰ ਰਹੀ ਸੀ?
ਬਿਲਕੁਲ ਜੀ, ਬਿਲਕੁਲ। ਬੜਾ ਟਫ ਕੇਸ ਸੀ ਜੀ ਇਹ। ਮਤਲਬ ਸਾਡੇ ਐਸਐਚਓ ਮੈਮ ਮਨਜੀਤ ਕੌਰ ਨੇ ਔਰ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜੀ ਔਰ ਸੀਪੀ ਸਰ ਵੱਲੋਂ ਵੀ ਇਹਨਾਂ ਨੂੰ ਐਪਰੀਸ਼ੀਏਸ਼ਨ ਕੀਤੀ ਗਈ ਹੈ ਔਰ ਇਹਨਾਂ ਨੂੰ ਜਿਹੜਾ ਵਾਜਬ ਇਨਾਮ ਜਿਹੜਾ ਸੀਪੀ ਸਰ ਵੱਲੋਂ ਦਵਾਇਆ ਜਾ ਰਿਹਾ ਜੀ।
ਸਰ, ਕਿਵੇਂ ਇਹਨੇ ਵਿਉਂਤਬੰਦੀ ਕਿਵੇਂ, ਮਤਲਬ ਜਿਸ ਤਰੀਕੇ ਨਾਲ ਸੀਸੀਟੀਵੀ ਖਰਾਬ ਕਰਨ ਦੀ ਗੱਲ ਕੀਤੀ ਗਈ?
ਵਿਉਂਤਬੰਦੀ ਇਦਾਂ ਨਾ ਜੀ, ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਦੋਂ ਇਹਨੂੰ ਪਤਾ ਸੀ ਵੀ ਸਾਡੀ ਦੁਕਾਨ ਦੇ ਉੱਤੇ ਬਹੁਤ ਜ਼ਿਆਦਾ ਕੈਸ਼ ਦਾ ਆਦਾਨ ਪ੍ਰਦਾਨ ਹੁੰਦਾ ਆ ਔਰ ਇਹਦੇ ਮਨ ਦੇ ਵਿੱਚ ਪਹਿਲਾਂ ਹੀ ਇਹ ਲਾਲਚ ਆ ਚੁੱਕਾ ਸੀ। ਇਹਨੇ ਆਪਣੇ ਸਾਥੀਆਂ ਨਾਲ ਗੱਲ ਕੀਤੀ ਸੀ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਅਸੀਂ ਪੈਸੇ ਲੁੱਟ ਕੇ ਤੇ ਅਸੀਂ ਕੋਈ ਨਾ ਕੋਈ ਆਪਣਾ ਜਾਂ ਕਾਰੋਬਾਰ ਸ਼ੁਰੂ ਕਰਾਂਗੇ ਜਾਂ ਆਪਾਂ ਬਾਹਰ ਭੱਜਾਂਗੇ। ਔਰ ਉਸ ਕਿਉਂਕਿ ਹਰ ਵੇਲੇ ਦੁਕਾਨ ਦੇ ਉੱਤੇ ਤਿੰਨ ਚਾਰ ਮੁਲਾਜ਼ਮ ਹੁੰਦੇ ਸੀ, ਉਸ ਦਿਨ ਸਿਰਫ ਇਹ ਇਕੱਲਾ ਹੀ ਦੁਕਾਨ ਤੇ ਆਇਆ। ਔਰ ਇਹ ਦਿਮਾਗ 'ਚ ਆ ਗਿਆ ਵੀ ਮੈਂ ਪਲੈਨਿੰਗ ਕਰ ਲਵਾਂ, ਕਿਉਂਕਿ ਬਾਕੀਆਂ ਨੂੰ, ਬਾਕੀ ਬੰਦੇ ਹੈ ਨਹੀਂ ਸੀ ਉੱਥੇ। ਇਹਨੇ ਉਸ ਜਦੋਂ ਕੈਸ਼ ਉਦੋਂ ਗਿਣ ਕੇ ਉਹਨੂੰ ਤੋਰਿਆ ਮਾਲਕ ਨੂੰ, ਤੇ ਇਹਨੇ ਆਪਣੇ ਦੂਸਰੇ ਸਾਥੀਆਂ ਨਾਲ ਫੋਨ ਤੇ ਗੱਲ ਕੀਤੀ। ਉਹ ਆਏ, ਉਹਨਾਂ ਨੇ ਸਾਰੀ ਉਹਨੇ ਦੱਸ ਦਿੱਤੀ ਵੀ ਕਿਹੜੇ ਐਕਟਿਵਾ ਤੇ ਗਿਆ ਆ ਔਰ ਕਿਹੜਾ ਬੈਗ ਉਹਦੇ ਅੱਗੇ ਪਿਆ ਹੋਇਆ। ਉਹਨਾਂ ਨੇ ਪਿੱਛਾ ਕੀਤਾ, ਜਦੋਂ ਘਰ ਦੇ ਬਾਹਰ ਉਹਨੇ ਆਪਣੀ ਐਕਟਿਵਾ ਲਾਈ ਤਾਂ ਉੱਥੋਂ ਬੈਗ ਚੁੱਕ ਕੇ ਭੱਜ
ਤੇ ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਸਰ ਇਹ ਜਿਹੜਾ ਦੀਪਕ ਕੁਮਾਰ ਆ ਬੰਦਾ?
ਇਹ ਕਾਫੀ 10-15 ਸਾਲ ਤੋਂ ਇਹਦੇ ਕੋਲ ਕੰਮ ਕਰ ਰਿਹਾ ਜੀ ਔਰ ਇਹਦੇ ਉੱਤੇ ਉਹਦਾ ਮਾਲਕ ਬਹੁਤ ਜ਼ਿਆਦਾ ਵਿਸ਼ਵਾਸ ਕਰਦਾ ਸੀ। ਔਰ ਅਸੀਂ ਜਦੋਂ ਪਹਿਲੇ ਦਿਨ ਵੀ ਅਸੀਂ ਜਦੋਂ ਸਾਰੀ ਪੁੱਛਗਿੱਛ ਉਹਦੇ ਕੋਲ ਕੀਤੀ ਆ ਕੁਲਵੰਤ ਸਿੰਘ ਤੋਂ, ਜਿਹੜਾ ਸਾਡਾ ਕੰਪਲੇਨੈਂਟ ਆ, ਉਹ ਇਸ ਗੱਲ ਤੇ ਆਉਂਦਾ ਹੀ ਨਹੀਂ ਸੀ ਵੀ ਮੇਰਾ ਕੋਈ ਨੌਕਰ ਇਹ ਕੰਮ ਕਰ ਸਕਦਾ ਹੈ। ਉਹ ਕਹਿੰਦਾ ਸੀ ਵੀ ਮੇਰੇ ਬੱਚਿਆਂ ਵਾਂਗੂ ਮੈਂ ਰੱਖੇ ਹੋਏ ਆ ਔਰ 15-15 ਸਾਲ ਤੋਂ ਮੇਰੇ ਕੋਲ ਕੰਮ ਕਰ ਰਹੇ ਆ, ਵੀ ਇਹ ਕੰਮ ਗਲਤ ਨਹੀਂ ਕਰ ਸਕਦੇ। ਬਟ ਜਦੋਂ ਬੰਦੇ ਦੇ ਮਨ 'ਚ ਲਾਲਚ ਆਉਂਦਾ ਆ, ਵਿਸ਼ਵਾਸਘਾਤ ਦੀ ਭਾਵਨਾ ਆ ਜਾਂਦੀ ਆ, ਉਹ ਫਿਰ ਕੋਈ ਵੀ ਕੰਮ ਕਰ ਸਕਦਾ ਜੀ। ਉਹ ਇਸੇ ਲਾਲਚ ਦੇ ਵਿੱਚ ਆਣ ਕੇ ਫਿਰ ਇਹਨੇ ਦੀਪਕ ਨੇ ਇਹ ਕੰਮ ਕੀਤਾ ਜੀ।
ਕਿੰਨੀ ਵੱਡੀ ਕਾਮਯਾਬੀ, ਕਿਉਂਕਿ 30 ਲੱਖ ਦੀ ਇੱਕ ਵੱਡੀ ਅਮਾਉਂਟ ਦੀ ਲੁੱਟ ਹੋਈ ਹੈ।
ਦੇਖੋ ਜੀ, ਕਾਮਯਾਬੀ ਬਹੁਤ ਵੱਡੀ ਹੈ ਜੀ। ਜਦੋਂ ਆਪਾਂ 24 ਘੰਟਿਆਂ 'ਚ ਇੱਕ ਤਾਂ ਵਾਰਦਾਤ ਟਰੇਸ ਕਰ ਲਈ, ਤਿੰਨੇ ਦੋਸ਼ੀ ਫੜ ਲਏ ਔਰ ਸਾਡੇ 29,50,000 ਦੀ ਰਿਕਵਰੀ 30 ਲੱਖ ਦੇ ਵਿੱਚੋਂ, ਪਲੱਸ ਮੋਟਰਸਾਈਕਲ ਇੱਕ ਰਿਕਵਰ ਕੀਤਾ ਜਿਹੜਾ ਇਹਨਾਂ ਦਾ, ਜਿਹੜਾ ਅਗਾਂਹ ਇਹਨਾਂ ਨੇ 12,000 ਰੁਪਏ ਦੇ ਵਿੱਚ ਖਰੀਦਿਆ ਸੀ। ਔਰ ਆਲਮੋਸਟ 100% ਜਿਹੜੀ ਰਿਕਵਰੀ ਇਹ 'ਚ ਹੋ ਗਈ ਹੈ, ਦੋਸ਼ੀ ਵੀ ਫੜੇ ਗਏ ਆ ਜੀ। ਬਹੁਤ ਵਧੀਆ ਕਾਮਯਾਬੀ ਹੈ ਜੀ।
ਬਹੁਤ ਵਧੀਆ ਕਾਮਯਾਬੀ ਦਾ ਪੁਲਿਸ ਦੀ ਐਕਟਿਵਨੈਸ ਨਜ਼ਰ ਆਈ ਸਰ ਕਾਫੀ, ਕਿਉਂਕਿ ਦੇਖ ਰਹੇ ਕਾਫੀ ਜਲਦੀ ਟਰੇਸ ਹੋਇਆ, ਕਾਫੀ ਐਕਟਿਵਨੈਸ ਨਜ਼ਰ ਆਈ ਪੁਲਿਸ ਦੀ।
ਬਿਲਕੁਲ ਜੀ, ਕਿਉਂਕਿ ਇਹਦੇ ਵਿੱਚ ਅਸੀਂ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਸਾਡੇ ਕਮਿਸ਼ਨਰ ਸਾਹਿਬ ਜਿਹੜੇ ਆ, ਉਹ ਜਦੋਂ ਵੀ ਕੋਈ ਕ੍ਰਾਈਮ ਹੋ ਜਾਂਦਾ ਆ ਜਾਂ ਪਹਿਲਾਂ ਤਾਂ ਉਹ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦੀ ਗੱਲ ਕਰਦੇ ਆ ਵੀ ਕ੍ਰਾਈਮ ਹੋਣਾ ਨਹੀਂ ਚਾਹੀਦਾ, ਬਟ ਜੇ ਕ੍ਰਾਈਮ ਹੋ ਜਾਵੇ ਉਹ ਫਿਰ ਕ੍ਰਾਈਮ ਨੂੰ ਡਿਟੈਕਟ ਕਰਨ ਬਾਰੇ ਬਹੁਤ ਜ਼ਿਆਦਾ ਉਹਦੇ ਵਿੱਚ ਮਤਲਬ ਪ੍ਰਯਾਸ ਕਰਦੇ ਆ ਜੀ।
ਪ੍ਰਯਾਸ ਕਰਦੇ ਆ।
ਔਰ ਉਹਨਾਂ ਦੇ ਪ੍ਰਯਾਸ ਕਰਕੇ ਹੀ ਅਗਾਂਹ ਫਿਰ ਥੱਲੜੀ ਸਾਡੇ ਵਰਗੀ ਪੁਲਿਸ ਵੀ ਪ੍ਰਯਾਸ ਕਰਦੀ ਆ ਔਰ ਇਹ 'ਚ ਕਾਮਯਾਬੀ ਮਿਲਦੀ ਹੈ।
ਯਾਦ ਰਹੇਗਾ ਕੇਸ ਸਰ ਜ਼ਿੰਦਗੀ 'ਚ, ਕਿਉਂਕਿ ਕਾਫੀ ਟਫ ਰਿਹਾ।
ਬਿਲਕੁਲ ਜੀ, ਬਿਲਕੁਲ ਜੀ, 100% ਯਾਦ ਰਹੇਗਾ ਜੀ, ਬਿਲਕੁਲ।
ਤਾਂ ਬਿਲਕੁਲ ਪੁਲਿਸ ਟੀਮ ਦੀ ਇੱਕ ਚੰਗੀ ਕਾਰਗੁਜ਼ਾਰੀ ਹੈ ਕਿ ਦੱਸਣਾ ਚਾਹਾਂਗੇ ਕਿ ਇੱਕ ਮਾਲਕ ਨੇ ਆਪਣੇ ਜਿਹੜੀ ਦੁਕਾਨ ਤੇ ਨੌਕਰ ਕੰਮ ਕਰਦਾ ਸੀ, ਉਸ ਨੂੰ ਆਪਣਾ ਪੁੱਤ ਬਣਾ ਕੇ ਰੱਖਿਆ ਸੀ, ਤਾਂ ਉਸ ਦੇ ਉੱਤੇ ਬਹੁਤ ਵਿਸ਼ਵਾਸ ਕਰਦਾ ਸੀ। ਤਾਂ ਜਦੋਂ 30 ਲੱਖ ਦੀ ਲੁੱਟ ਹੁੰਦੀ ਹੈ ਤਾਂ ਪੁਲਿਸ ਮਾਲਕ ਦੇ ਨਾਲ ਇਹ ਗੱਲ ਕਰਦੀ ਹੈ ਕਿ ਸਾਨੂੰ ਤੁਹਾਡੇ ਨੌਕਰ ਤੇ ਸ਼ੱਕ ਹੈ, ਤਾਂ ਉਸ ਲਈ ਮਾਲਕ ਵੱਲੋਂ ਕਿਹਾ ਜਾਂਦਾ ਹੈ ਕਿ ਨਹੀਂ, ਮੇਰਾ ਜਿਹੜਾ ਨੌਕਰ ਹੈ ਇਸ ਤਰ੍ਹਾਂ ਦਾ ਕੰਮ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਉਸ ਤੋਂ ਬਾਅਦ ਵੀ ਜਿਹੜਾ ਹੈ ਉਸ ਨੌਕਰ ਨੇ ਇਸ ਵਾਰਦਾਤ ਨੂੰ ਅੰਜਾਮ ਕੀਤਾ ਔਰ ਪੁਲਿਸ ਨੇ ਚੰਗੀ ਕਾਰਗੁਜ਼ਾਰੀ ਦਿਖਾਉਂਦੇ ਹੋਏ ਤਿੰਨਾਂ ਦੋਸ਼ੀਆਂ ਨੂੰ ਕਾਬੂ ਕੀਤਾ, 29 ਲੱਖ 50 ਹਜ਼ਾਰ ਦੀ ਰਕਮ ਵੀ ਬਰਾਮਦ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.